ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਤੇ ਤਲਵੰਡੀ ਸਾਬੋ ਟਰੈਕਟਰ ਮੇਲਾ ਦਿਖਾਉਣ ਲੱਗਿਆ ਜੀ, ਸੇਵਕ ਦੇ ਟਰੈਕਟਰ ਦਿਖਾਉਣ ਲੱਗੇ। ਕੀ ਹਾਲ ਹੈ ਸੇਵਕ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆਪਣੇ ਟਰੈਕਟਰਾਂ ਬਾਰੇ ਦੱਸੀ ਕਰਾਂ।
ਆਜੋ ਬਾਈ ਜੀ, ਇਹ ਜੀ ਦੋ ਹਜ਼ਾਰ ਦੋ ਮਾਡਲ ਜੀ।
ਅੱਠ ਸੌ ਪਚਵੰਜਾ ਸਵਰਾਜ ਦੋ ਹਜ਼ਾਰ ਦੋ ਮਾਡਲ ਹੈ।
ਹਾਂਜੀ ਬਾਈ ਜੀ, ਤੇ ਸਾਰਾ ਹੀ ਜੈਨੂਅਨ ਹੈ ਜੀ।
ਸਾਰਾ ਓਰੀਜਨਲ ਹੈ।
ਹਾਂਜੀ।
ਤਾਂ ਦੇਖ ਲਓ ਬਈ ਕੰਡੀਸ਼ਨ।
ਕਿਰਲੋਸਕਰ ਇੰਜਨ ਚ ਤੇ ਤੇਲ ਬ੍ਰੇਕਾਂ ਬਾਈ ਜੀ।
ਤੇਲ ਬ੍ਰੇਕਾਂ, ਤੇਰਾਂ ਛੇ ਅਠਾਈ ਦੇ ਟਾਇਰ ਅੱਸੀ ਪਚਾਸੀ ਦੇ, ਅਗਲੇ ਟਾਇਰ ਨਵੇਂ ਹੈ ਜੀ। ਦੋ ਸਟਾਰ, ਦੋ ਸਟਾਰਾਂ ਵਾਲਾ ਤੇਲ ਬ੍ਰੇਕ, ਕਿਰਲੋਸਕਰ ਇੰਜਨ, ਕਿਰਲੋਸਕਰ ਇੰਜਨ ਹੈ ਜੀ। ਤੇ ਸਾਰੇ ਹੀ ਓਰੀਜਨਲ ਹੈ ਸੇਵਕ ਹੈ।
ਸਾਰੇ ਓਰੀਜਨਲ ਹੈ ਜੀ।
ਕੰਡੀਸ਼ਨ ਦੇਖ ਲਓ ਬਈ, ਆ ਡੈਕ ਡੁੱਕ ਨਾਲ ਹੀ ਦੇਣਾ।
ਸਭ ਕੁਝ ਵਿੱਚ ਹੀ ਹੈ ਜੀ, ਜਿਵੇਂ ਖੜਾ ਜੀ।
ਮੁੱਲ ਇਹਦਾ ਹੈਗਾ ਦੋ ਲੱਖ ਤੇ ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਜੀ।
ਕਿੰਨੇ ਪੈਸਿਆਂ ਦਾ ਹੋ ਜੂ?
ਬਸ ਬਾਈ ਸਤਨਾਮ, ਢਾਈ ਲੱਖ ਦਾ ਦੇਣਾ ਹੀ ਹੈ ਜੀ ਇਹ।
ਢਾਈ ਲੱਖ ਰੁਪਏ ਦਾ।
ਹਾਂਜੀ।
ਚੱਲ ਕੋਈ ਵੀਡੀਓ ਦੇਖ ਕੇ ਆਊਗਾ ਤਾਂ ਮਾਣ ਤਾਣ ਕਰਦੀ।
ਹਾਂਜੀ, ਆਏ ਤਾਂ ਕੋਈ ਨਹੀਂ।
ਤੇ ਅੱਗੇ ਆ ਸਵਰਾਜ ਕਿਹੜਾ ਮਾਡਲ ਹੈ?
ਇਹ ਗਿਆਰਾਂ ਮਾਡਲ ਬਾਈ ਜੀ।
ਚਾਰ ਸਟਾਰ ਦੋ ਹਜ਼ਾਰ ਗਿਆਰਾਂ ਮਾਡਲ ਹੈ।
ਹਾਂਜੀ, ਇਹ ਸਿੰਗਲ ਪੰਪ ਪਾਵਰ ਆ ਗਿਆ ਬਾਈ ਜੀ।
ਸਿੰਗਲ ਪੰਪ, single pump, power steering.
ਹਾਂਜੀ।
ਪਿਛਲੇ ਟਾਇਰ ਨਵੇਂ ਜੇ ਕੇ ਦੇ, ਜਮਾਂ ਨਵੇਂ ਆ। ਇਹਦਾ ਬਿੱਲ ਵੀ ਮਿਲ ਜੂ ਪਿਛਲੇ ਟਾਇਰਾਂ ਦਾ।
ਹਾਂ, ਆਪਾਂ ਖੁਦ ਹੀ ਪਵਾਏ ਆ ਬਾਈ ਸਤਨਾਮ ਸਿੰਘ।
ਅਗਲੇ ਟਾਇਰ ਅੱਧੇ ਗਏ।
ਅੱਧੇ ਕੁ ਟਾਇਰ ਹੈਗੇ ਆ ਬਾਈ ਅਗਲੇ।
ਫੋਰ ਸਟਾਰ ਟਰੈਕਟਰ ਇਹ ਵੀ ਓਰੀਜਨਲ ਹੀ ਲੱਗਦਾ।
ਬਠਿੰਡਾ ਨੰਬਰ ਹੈ। ਹਾਂ, ਓਰੀਜਨਲ ਆ ਬਾਈ ਜੀ ਸਾਰਾ।
ਬਠਿੰਡਾ ਨੰਬਰ,
ਬਠਿੰਡਾ ਨੰਬਰ ਜੀ। ਸ਼ੋ ਮਗਰਿਆੜ ਬਾਡੀ ਸਾਰਾ ਓਰੀਜਨਲ ਆ, ਕੰਮ ਕੱਲੇ ਮਡਗਾਰਡਾਂ ਦੀ ਟੱਚਿੰਗ ਆ ਬਾਈ।
ਬਠਿੰਡਾ ਨੰਬਰ ਹੈ। ਮਰਗਾੜਾਂ ਦੀ ਟੱਚਿੰਗ ਹੋਈ ਹੈ, ਬਾਈ ਨੇ ਦੱਸ ਕੇ ਦੇਊਗਾ, ਤੇ ਬਾਕੀ ਸਾਰਾ ਓਰੀਜਨਲ ਹੈ। ਦੋ ਹਜ਼ਾਰ ਗਿਆਰਾਂ ਮਾਡਲ, ਇਹਦਾ ਰੇਟ ਸੇਵਕਾ ਤਿੰਨ ਲੱਖ ਅਠਾਨਵੇਂ ਹਜ਼ਾਰ। ਅੱਠ ਜੇ ਕਿਵੇਂ ਪਾ ਰੱਖਿਆ ਅੱਜ ਸਾਰਿਆਂ ਦੇ?
ਇਹ ਤਾਂ ਤਿੰਨ ਲੱਖ ਅਠਾਨਵੇਂ ਹਜ਼ਾਰ ਬਾਈ ਜੀ ਸਤਨਾਮ, ਇਹ ਦੇ ਦਿਆਂਗੇ ਤਿੰਨ ਲੱਖ ਤੇ ਸੱਠ ਹਜ਼ਾਰ।
ਤਿੰਨ ਲੱਖ ਸੱਠ ਹਜ਼ਾਰ ਰੁਪਏ, ਅਠੱਤੀ ਹਜ਼ਾਰ ਰੁਪਏ ਛੂਟ ਹੋਊਗੀ, ਚਾਲੀ ਹਜ਼ਾਰ ਰੁਪਏ ਮੰਗੂ
ਹਾਂ, ਟਰੈਕਟਰ ਚੰਗਾ ਜੀ ਇੰਜਨ ਗੇਅਰ ਦਾ। ਹਾਂਜੀ, ਹਰਜਿੰਦਰ ਕੋਲ।
ਤੇ ਅੱਗੇ ਬਵੰਜਾ ਪੰਤਾਲੀ ਆ ਗਿਆ ਹੈ। ਇਹ ਸੇਵਕਾ ਕਿਹੜਾ ਮਾਡਲ ਹੈ?
ਇਹ ਚੌਦਾਂ ਬਾਈ ਜੀ।
ਚੌਦਾਂ ਮਾਡਲ ਬਵੰਜਾ ਪੰਤਾਲੀ, ਇਹ ਵੀ ਸਾਰੇ ਹੀ ਓਰੀਜਨਲ ਲੱਗਦਾ ਹੈ ਨਾ।
ਇਹ ਵੀ ਚੰਗਾ ਟਰੈਕਟਰ ਆ ਬਾਈ ਸਤਨਾਮ।
ਵੇਟ ਵੀ ਤੇ ਬਾਈ ਦੋਹੇ ਦੇ ਓਰੀਜਨਲ ਲੱਗੇ ਹੋਏ ਆ। ਰੇਡੀਅਲ ਟਾਇਰ ਹੈ ਅਲਾਇੰਸ ਦੇ ਅੱਸੀ ਪਚਾਸੀ ਪੈਸੇ,
ਅਗਲੇ ਨਵੇਂ ਆ ਜੀ ਜਮਾ।
ਅਗਲੇ ਗੁੱਡੀਅਰ ਦੇ ਨਵੇਂ। ਮਹਾ ਮਹਾਨ ਦੋ ਹਜ਼ਾਰ ਚੌਦਾਂ ਮਾਡਲ, ਪੀ ਬੀ ਬਾਈ ਨੰਬਰ ਹੈ, ਬਵੰਜਾ ਪੰਤਾਲੀ।
ਹਾਂਜੀ।
ਇਹਦਾ ਰੇਟ ਤਿੰਨ ਪੱਚੀ। ਇਹਦਾ ਕਿਵੇਂ ਰੇਟ ਜਾਂ ਠੀਕ ਹੈ? ਇਹ ਤਿੰਨ ਪੱਚੀ ਕੀ ਹੈ?
ਅਹ ਠੀਕ ਜਗ੍ਹਾ ਰੱਖਿਆ
ਹਾਂ,
ਬਾਈ ਜੀ, ਬਸ ਮਨ ਦੇਣ ਲੈਣ ਜੇ ਵਾਲੇ ਭਰੇ ਹੋਏ ਆ, ਬਾਹਲੇ ਰੇਟ 'ਚ ਭਰੇ ਨਹੀਂਗੇ।
ਕਿੰਨੇ ਪੈਸਿਆਂ ਦਾ ਹੋ ਜੂਗਾ?
ਇਹ ਦੇ ਦਿਆਂਗੇ ਜੀ ਦੋ ਲੱਖ ਤੇ ਪਚਾਸੀ ਹਜ਼ਾਰ ਦਾ ਜੀ।
ਦੋ ਪਚਾਸੀ ਦਾ ਬਾਈ, ਦੋ ਹਜ਼ਾਰ ਚੌਦਾਂ ਮਾਡਲ।
ਚੌਦਾਂ ਮਾਡਲ ਜੀ, ਛੂਟਾਂ ਹੀ ਹੈ ਇਹਦੇ ਤਾਂ, ਐ ਮੰਨੋ ਜੀ।
ਹਾਂ, ਦੋ ਹਜ਼ਾਰ ਚੌਦਾਂ ਮਾਡਲ, ਜਮਾ ਹੀ ਨਵਾਂ, ਕਿਸੇ ਵੀ ਫਸਟ ਓਨਰ, ਪੀ ਬੀ ਬਾਈ ਨੰਬਰ।
ਹਾਂਜੀ, ਨਗਦ ਕੈਸ਼ ਦਾ, ਫਸਟ ਓਨਰ ਜੀ। ਹਾਂਜੀ, ਪੀਬੀ ਬਾਈ ਫਾਜ਼ਿਲਕਾ ਜੀ।
ਕਿਸੇ ਵੀਰ ਨੇ ਲੈਣਾ ਹੋਇਆ ਟਰੈਕਟਰ ਬਹੁਤ ਸੋਹਣਾ, ਜਮਾਂ ਹੀ ਨਵਾਂ ਟਰੈਕਟਰ ਹੈ। ਇਹ ਤੋਂ ਬਾਅਦ ਫਿਰ ਇਹ ਪੰਜ ਸੌ ਪਚਾਸੀ, ਇਹ ਕਿਹੜਾ ਮਾਡਲ ਹੈ ਸਿਫਤ?
ਇਹ ਅਠਾਨਵੇਂ ਜੀ।
ਇਹ ਅਠਾਨਵੇਂ ਮਾਡਲ।
ਹਾਂਜੀ।
ਟਾਇਰ ਇਸ ਦੇ ਚਾਲੀ ਕੁ ਪੈਸੇ ਹੈ ਜੀ।
ਇਹ ਸਾਰਾ ਓਰੀਜਨਲ ਹੀ ਆ ਬਾਈ, ਕੱਲਾ ਨਾ ਬਲਾਕ ਤੇ ਆਪਾਂ ਮਨ ਫੁਹਾਰ ਜੀ ਮਰਵਾਤੀ ਸੀ। ਫਸਟ ਓਨਰ ਹੀ ਆ ਬਾਈ, ਪਹਿਲੇ ਘਰੋਂ ਹੀ ਆ ਮੰਨਾਇਆ ਟਰੈਕਟਰ।
ਅੱਛਾ, ਅਗਲੇ ਟਾਇਰ ਨਵੇਂ ਆ।
ਹਾਂਜੀ।
ਤੇ ਇਹਦਾ ਨੰਬਰ ਬਾਈ?
ਇਹਦਾ ਨੰਬਰ ਪੀ ਬੀ ਪੰਦਰਾਂ ਅਬੋਹਰ ਜੀ।
ਅਬੋਹਰ ਦਾ ਇਹਦਾ ਨੰਬਰ ਹੈ ਪੀ ਬੀ ਪੰਦਰਾਂ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਜੀ। ਕਲੱਚ ਇਹ ਸਿੰਗਲ ਹੈ ਬਾਈ।
ਸਿੰਗਲ ਕਲੱਚ।
ਹਾਂਜੀ।
ਤੇ ਰੇਟ ਇਹਦਾ ਕੀ ਹੈ?
ਰੇਟ ਇਹਦਾ ਇੱਕ ਲੱਖ ਤੇ ਨੱਬੇ ਹਜ਼ਾਰ ਜੀ।
ਇੱਕ ਲੱਖ ਨੱਬੇ ਹਜ਼ਾਰ ਰੁਪਏ। ਤੇ ਕਿੰਨੇ ਦਾ ਦੇ ਦਾਂਗੇ?
ਦੇਣ ਲੈਣ ਬਾਈ ਸਤਨਾਮ ਇਹਦਾ ਹੈਗਾ ਜੀ ਬਸ ਪੂਰੇ ਡੇਢ ਲੱਖ ਦਾ ਦੇ ਦਿਆਂਗੇ ਜੀ।
ਡੇਢ ਲੱਖ ਰੁਪਏ ਦਾ।
ਹਾਂਜੀ।
ਤੇ ਵਿੱਚ ਵੀ ਟਰੈਕਟਰ ਕੋਈ ਕੱਟਿਆ ਜਾਊ ਜੇ ਕਟਾਉਣਾ ਚਾਹ?
ਵਿੱਚ ਕੱਟ ਲਾਂਗੇ, ਵਿੱਚ ਕੱਟੇ ਹੋਏ ਹੀ ਆ ਬਾਈ ਜੀ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਹਾਂ, ਇਹ ਵੀ ਵਿੱਚ। ਅਠਾਨਵੇਂ ਨੌਂ ਸੌ ਅਠਾਹਠ ਡਬਲ ਜ਼ੀਰੋ ਚਾਰ ਸੌ ਬਾਈ।
ਅਠਾਨਵੇਂ ਨੌ ਸੌ ਅਠਾਹਠ ਡਬਲ ਜ਼ੀਰੋ ਚਾਰ ਸੌ ਬਾਈ।
ਹਾਂਜੀ ਬਾਈ।
ਤੇ ਬੁੱਧਵਾਰ ਤੋਂ ਬਿਨਾਂ ਇੱਥੇ ਟਰੈਕਟਰ?
ਇੱਥੇ ਹੀ ਹੁੰਦੇ ਆ ਬਾਈ ਸਤਨਾਮ।
ਠੀਕ ਹੈ ਬਾਈ, ਧੰਨਵਾਦ।
ਹਾਂਜੀ।
ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਧੰਨਵਾਦ ਦੋਸਤੋ।